ਕਿਵੇਂ ਸਮਝਦੇ ਹੋ, ਜਿੱਦਾਂ ਹੁਣ ਤੁਹਾਡਾ ਦੋ ਸਾਲ ਦਾ ਐਕਸਪੀਰੀਅੰਸ ਹੈਗਾ, ਮੈਂ ਉਹ ਉਹ ਚੀਜ਼ ਨੂੰ ਜਾਣਨਾ ਚਾਹੁੰਦਾ।
ਜੀ
Portugal ਦੇ ਵਿੱਚ ਆ ਕੇ ਉਹ ਚੀਜ਼ਾਂ ਜਿਹੜੇ ਸੁਪਨੇ ਦੇਖੇ ਸੀ, ਕਈ ਵਾਰੀ ਹੁੰਦਾ ਟੁੱਟ ਜਾਂਦੇ, ਜਦੋਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ?
ਜੀ ਦੇਖੋ ਵੀਰ ਜੀ, ਸਟਾਰਟਿੰਗ 'ਚ ਤਾਂ ਹਰ ਇੱਕ ਚੀਜ਼ ਲਈ ਸਟਰਗਲ ਆ, ਠੀਕ ਆ।
ਹਾਂ
ਪਹਿਲੇ ਛੇ ਮਹੀਨੇ ਸਾਲ ਦਾ ਸਟਰਗਲ ਕਰਨਾ ਪੈਂਦਾ।
ਹੂੰ
then ਜਦੋਂ ਤੁਸੀਂ ਡਿਪੈਂਡੈਂਟ ਹੋ ਜਾਂਦੇ ਖੁਦ ਤੇ, ਤੇ ਬਾਬਾ ਜੀ ਵੀ ਸਾਥ ਦਿੰਦੇ, ਕਿਉਂਕਿ ਤੁਸੀਂ ਮਿਹਨਤ ਕਰਦੇ ਤਾਂ ਆਟੋਮੈਟਿਕਲੀ ਉਹ ਵਾਹਿਗੁਰੂ ਸਹਾਰਾ ਦਿੰਦਾ।
ਹੂੰ
सबसे पहले मैं तो ये कहना चाहूँगा कि लीगल वे से आएँ, फिर आपके रास्ते खुल जाते हैं। जो टी आर सी आपको नॉर्मली अगर आप लीगल वे पे आते हैं तो छः महीने के बाद आप कोर्ट में केस करके आप अपनी टी आर सी जो है ना ले सकते हैं। अगर आप इलीगल वे से आएंगे तो दो साल ढाई साल भी लग जाएंगे। और अभी जैसे मैंने सुना है कि रूल्स चेंज कर रहे हैं, जो इलीगल आया उसको वो टी आर सी नहीं देंगे। तो पहले आप प्रेफर करें कि लीगल वे से आएँ। दूसरा, आपको मिनिमम इंग्लिश आनी चाहिए।
ਕਹਿ ਰਹੇ ਪੰਜੀ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹਾਂ
ਹਰ ਇੱਕ ਜਿਵੇਂ ਕੋਈ ਵੀਰ ਵੀਰ ਭਰਾ, ਕਿਸੇ ਕੋਲ ਰਿਹਾਇਸ਼ ਵੀ ਨਹੀਂ ਹੈਗੀ ਇੱਥੇ, ਬਹੁਤ ਮਾੜਾ ਹਾਲ ਇੱਥੇ ਹੈ, ਤਾਂ ਹਾਲਾਤ ਹੈਗੇ ਨੇ।
ਅੱਛਾ, ਇਹੋ ਜਿਹੇ ਹਾਲਾਤ ਵੀ ਹੈਗੇ। ਹੂੰ ਹੂੰ
ਬਟ ਹੁਣ ਅੱਗੇ ਨਾਲੋਂ ਪਿਛਲੇ ਸਾਲ ਕੁਝ ਜ਼ਿਆਦਾ ਸੀ ਜਦੋਂ ਡੋਂਕੀਆਂ ਚੱਲਦੀਆਂ ਸੀਗੀਆਂ, ਹੁਣ ਇਸ ਵਾਰੀ ਥੋੜ੍ਹਾ ਕੁਛ ਬਹੁਤ ਜ਼ਿਆਦਾ ਚੇਂਜਸ ਆਈਆਂ ਹੋਈਆਂ।
ਹਾਂ ਹੂੰ
ਕੰਮ ਵੀ ਹੈਗੇ ਆ, ਪਰ ਕੰਮ ਕਰਨ ਵਾਲਿਆਂ ਵਾਸਤੇ।
ਹੂੰ ਹੂੰ
ਕਈ ਬੰਦੇ ਇੱਥੇ ਹੈਗੇ ਆ ਭਾਜੀ ਜਿਹੜੇ ਐਸ ਪ੍ਰਸਤੀ ਕਰਨ ਆਏ ਆ, ਉਹ ਤਾਂ ਤੁਹਾਨੂੰ ਪਤਾ ਵਾ ਇੰਡੀਆ ਵੀ ਇਹੀ ਹਾਲਤ ਹੈ, ਉੱਥੇ ਵੀ ਆ।
ਓਕੇ, ਹਾਂ, ਇੱਥੇ ਵੀ ਹੈਗੇ। ਅੱਛਾ, ਪਹਿਲਾਂ ਮੈਨੂੰ ਇਹ ਹੁਣ ਦੱਸੋ ਵੀ ਕੰਮ ਕਿਹੋ ਜਿਹੇ ਨੇ ਹੈ ਜੇ ਜਿਹੜੇ ਪੰਜਾਬੀ ਸਾਡੇ ਆ ਕੇ ਜਿਹੜੇ ਉਧਰੋਂ ਆਉਂਦੇ ਨੇ, ਕਿਹੜੇ ਕੰਮ ਕਰਦੇ ਆ ਇੱਥੇ?
ਭਾਜੀ ਇੱਥੇ ਮੋਸਟਲੀ ਆਪਣੇ ਪੰਜਾਬੀ ਜ਼ਿਆਦਾ ਰੈਸਟੋਰੈਂਟ ਲਾਈਨ 'ਚ ਜਾਂਦੇ ਆ।
ਅੱਛਾ, ਮੈਂ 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 ਤੇ ਖੇਤੀ ਦਾ ਵੀ ਸੁਣਿਆ ਕੰਮ ਹੈਗਾ।
ਹਾਂਜੀ, ਰੈਸਟੋਰੈਂਟ ਖੇਤੀ ਦਾ ਹੈਗਾ, ਬਟ ਭਾਜੀ ਉਹ ਐਕਚੁਅਲੀ ਸਿਕਸ ਮੰਥ ਹੁੰਦਾ, ਬਾਰਾਂ ਦੇ ਬਾਰਾਂ ਮੰਥ ਹੀ ਕੰਮ ਚੱਲਦਾ। ਹਾਂਜੀ, ਉਹ ਬੰਦ ਨਹੀਂ ਹੁੰਦੇ, ਛੁੱਟੀਆਂ ਜ਼ਰੂਰ ਹੁੰਦੀਆਂ, ਬਟ ਉਹ ਇੱਕ ਫੇਰੀਅਸ ਦੇ ਨਾਮ ਤੋਂ ਇੱਥੇ ਜਾਣੇ ਜਾਂਦੇ ਆ।
ਓਕੇ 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 ਹੂੰ ਹੂੰ ਅੱਛਾ, ਸੋ ਇੱਕ ਇੱਕ ਰੈਸਟੋਰੈਂਟਾਂ ਦਾ ਕੰਮ ਹੋ ਗਿਆ, ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਹੈਗੇ?
ਸਹੀ ਹੈ, ਉਹ ਚੱਲਦੇ। ਭਾਜੀ ਇੱਥੇ ਉਬਰੇ ਦਾ ਚੱਲਦਾ, ਜਿਵੇਂ ਆਪਾਂ ਉਬਰਾ ਇਸ ਕਹਿੰਦੇ ਆ, ਜਿਵੇਂ ਕੰਸਟਰਕਸ਼ਨ ਲਾਈਨ, ਸਹੀ, ਉਹ ਹੋ ਗਿਆ।
ਹਾਂ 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 ਅੱਛਾ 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 ਹਾਂ, ਮਾਰਕੀਟਾਂ ਲੱਗਦੀਆਂ, ਠੀਕ ਆ ਠੀਕ ਆ ਹਾਂ, ਓਕੇ,
ਬਾਕੀ ਮਾਰਸ਼ੇ ਲੱਗਦੇ ਆ, ਮਾਰਕੀਟਾਂ ਲੱਗਦੀਆਂ, ਸਹੀ ਆ। ਹੋਰ ਐਜ਼ ਵੈਲ ਐਜ਼ ਨਾਲ ਦੇ ਨਾਲ ਜਿਵੇਂ ਕੋਈ ਸੁਪਰ ਮਾਰਕੀਟ ਨੇ, ਮਿੰਨੀ ਮਰਕਾਦੋ ਨੇ, ਸਟੋਰ ਨੇ ਆਪਣੇ, ਉੱਥੇ ਆਪਣੇ ਵੀਰ ਭਰਾ ਕੰਮ ਕਰਦੇ ਨੇ।
ਹਾਂ
तो मुझे आए हुए छः महीने हुए हैं और मैंने आते ही बिज़नेस किया। ये मैंने ये मेरा है, मैं ऑन करता हूँ।
ਹਾਂ, ਠੀਕ ਹੈ,
तो बिज़नेस के हवाले से देखें तो यहाँ पे बहुत सारी अपॉर्चुनिटीज़ हैं।
ਅੱਛਾ,
बगैर कार्ड के हम यहाँ पे कंपनी बना सकते हैं, उस पर काम कर सकते हैं, जॉब्स क्रिएट कर सकते हैं।
ਹਾਂ,
तो मेरे हिसाब से Portugal बहुत अच्छी अच्छा प्लेस है अगर कोई बिज़नेस करना चाहता है। अपॉर्चुनिटीज़ यहाँ पे बहुत हैं।
ਪਹਿਲਾਂ ਜਿਹੜਾ ਸੱਤ ਸਾਲ 'ਚ ਮਿਲਦਾ ਸੀ ਪਾਸਪੋਰਟ, ਉਹ ਇਹਨਾਂ ਨੇ ਪੰਜ ਸਾਲ ਦਾ ਕਰ ਦਿੱਤਾ ਹੋਇਆ।
ਕੀ ਬਾਤ,
ਜਦੋਂ ਆਪਾਂ ਪੇਪ ਆਉਂਦੇ ਹਾਂ, ਪੇਪਰ ਸਾਡੇ ਲੀਗਲ ਐਂਟਰੀ ਹੁੰਦੀ ਸਾਡੀ, ਆਪਾਂ ਲੋਕ ਕਰਵਾਉਂਦੇ ਹਾਂ ਪੇਪਰ। ਸਭ ਤੋਂ ਵਧੀਆ ਇਹਨਾਂ ਦਾ ਰੂਲ ਇਹ ਆ ਕਿ ਬੰਦਾ ਟੂਰਿਸਟ ਵੀਜ਼ੇ 'ਤੇ ਆ ਕੇ ਵੀ ਇੱਥੇ ਆਪਣਾ ਸਭ ਕੁਝ ਕਰ ਸਕਦਾ, ਜੋਬ ਅਪਲਾਈ ਕਰ ਸਕਦਾ, ਉਹਨੂੰ ਪੁਲਿਸ ਕੀ ਕੋਈ ਚੀਜ਼ ਤੰਗ ਨਹੀਂ ਕਰਦੀ।
ਵਾਹ, ਕੀ ਬਾਤ ਹੈ।
ਸਭ ਤੋਂ ਵਧੀਆ ਇਸ ਕੰਟਰੀ ਦੀ ਇਹ ਗੱਲ ਆ।
ਅੱਛਾ,
ਸੈਕੰਡਲੀ ਭਾਜੀ ਕਿ ਆਪਾਂ ਜਿਵੇਂ ਜਾਣਦੇ ਹਾਂ ਕਿ ਪੇਪਰ ਦੋ ਸਾਲ ਦੇ, ਢਾਈ ਸਾਲ ਦੇ ਅਰਾਊਂਡ ਮਿਲ ਜਾਂਦੇ ਆ।
ਅੱਛਾ,
Then after five years ਇਹਨਾਂ ਨੇ ਪਾਸਪੋਰਟ ਪ੍ਰੋਵਾਈਡ ਕਰ ਦਿੱਤਾ ਹੋਇਆ, ਪੁਰਤਗੇਸ਼ੀ ਪਾਸਪੋਰਟ, ਜਿਹੜਾ ਅਕੋਰਡਿੰਗ ਟੂ ਮੀ ਕਿ ਤੀਸਰੇ ਨੰਬਰ ਤੇ ਵਰਲਡ 'ਚ ਪਾਵਰਫੁਲ।
ਵਾਹ ਜੀ ਵਾਹ। ਹੂੰ ਹੂੰ ਹਾਂ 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 ਪਾਵਰਫੁਲ।
ਤੁਹਾਨੂੰ ਇੰਗਲਿਸ਼ ਆਉਣੀ ਮਸਟ ਚਾਹੀਦੀ ਹੈ।
ਹਾਂ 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 ਠੀਕ ਹੈ।
ਇੰਗਲਿਸ਼ ਆਏਗੀ, then ਕੋਈ ਜੋਬ ਤੁਹਾਨੂੰ ਪ੍ਰੋਵਾਈਡ ਕਰੇਗਾ।
ਹੂੰ ਪੁਰਤਗੇਸ਼ੀ ਵੀ ਨਹੀਂ ਆਉਂਦੀ।
ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ, ਜੇ ਤੁਹਾਨੂੰ ਪੁਰਤਗੀਸ਼ ਨਹੀਂ ਆਉਂਦੀ, ਫਿਰ ਤੁਹਾਡੇ ਲਈ ਕੋਈ ਜੋਬ ਨਹੀਂ ਹੈ ਕਿਸੇ ਲਈ।
ਹੂੰ ਬਿਲਕੁਲ ਠੀਕ ਹੈ,
ਚਾਹੇ ਤੁਸੀਂ ਹਾਂ ਓਬਰੇ ਅਬਰੇ ਕੰਸਟਰਕਸ਼ਨ ਲਾਈਨ ਦਾ ਕਰ ਸਕਦੇ ਹੋ, ਉਹਦੇ ਲਈ ਵੀ ਉਹ ਅੱਜ ਕੱਲ੍ਹ ਜੋ ਕਰ ਰਹੇ ਆ ਕਿ ਘੱਟੋ ਘੱਟ ਉਹਨਾਂ ਨੂੰ ਆਪਣੇ ਸ਼ੈਫ ਜੋ ਓਨਰ ਹੁੰਦਾ ਜਾਂ ਕੋਈ ਆਪਣੇ ਤੋਂ ਵੱਡਾ ਹੁੰਦਾ, ਮੈਨੇਜਰ ਹੁੰਦਾ, ਉਹਦੇ ਨਾਲ ਗੱਲ ਕਰਨ ਲਈ ਥੋੜ੍ਹੀ ਬਹੁਤੀ ਲਿਟਲ ਬਿਟ ਆਉਣੀ ਚਾਹੀਦੀ।
ਆਉਣੀ ਤਾਂ ਚਾਹੀਦੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PRIDE PUNJAB TV ਤੇ ਇਸ ਵੇਲੇ ਪੁਰਤਗਾਲ ਦੀ ਧਰਤੀ ਤੇ ਪਹੁੰਚੇ ਹੋਏ ਹਾਂ ਲਿਸਬਨ ਸ਼ਹਿਰ ਦੇ ਵਿੱਚ। ਸੋ ਲਿਸਬਨ ਸ਼ਹਿਰ ਦੇ ਵਿੱਚ ਜਿੱਥੇ ਘੁੰਮਦਿਆਂ ਘੁਮਾਉਂਦਿਆਂ ਸਾਨੂੰ ਮਤਲਬ ਜੇ ਆਪਾਂ ਦੋ ਦਿਨ ਦੇ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਬਹੁਤ ਘੱਟ ਪੰਜਾਬੀ ਮਿਲੇ, ਪਰ ਅਖੀਰ ਦੇ ਵਿੱਚ ਸਾਨੂੰ ਸਾਡੇ ਬੰਦੇ ਲੱਭ ਗਏ ਤੇ ਇਹਨਾਂ ਦੇ ਕੋਲ ਬੈਠੇ ਆ। ਪੀਜ਼ੇਰੀਆ ਚਲਾਉਂਦੇ ਨੇ, ਯਾਨੀ ਕਿ ਪੀਜ਼ਾ ਸ਼ਾਪ ਹੈ ਇਹਨਾਂ ਦੀ। ਹੋਰ ਵੀ ਇੱਕ ਆਪਾਂ ਕਹਿ ਸਕਦੇ ਹਾਂ ਵੀ ਸਾਰੀਆਂ ਆਈਟਮਾਂ ਰੱਖੀਆਂ ਹੋਈਆਂ ਇਹਨਾਂ ਨੇ। ਸੋ ਪੀਜ਼ਾ ਖਾ ਕੇ ਤੇ ਹੁਣ ਕਿਹਾ ਵੀ ਸਵਾਲ ਜਵਾਬ ਵੀ ਤੁਹਾਡੇ ਨਾਲ ਹੀ ਕਰਨੇ ਆ। ਲਾਈਫ ਬਾਰੇ ਜਾਣਾਂਗੇ ਆਪਾਂ ਅੱਜ ਕਿ ਪੁਰਤਗਾਲ ਦੇ ਵਿੱਚ ਪੰਜਾਬੀਆਂ ਦੇ ਕਿਹੋ ਜਿਹੇ ਹਾਲਾਤ ਨੇ, ਵਧੀਆ ਨੇ ਜਾਂ ਮੀਡੀਅਮ ਨੇ ਜਾਂ ਮਾੜੇ ਨੇ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਕਿਹੋ ਜਿਹੀ ਲਾਈਫ ਹੈ, ਕਿਹੋ ਜਿਹੇ ਕੰਮ ਕਰ ਹੈਗੇ ਆ। ਸੋ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ, ਪਹਿਲਾਂ welcome ਕਰ ਲਈਏ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਅ, ਕੀ ਨਾਮ ਪਹਿਲਾਂ ਤੁਹਾਡਾ ਨਾਮ ਦੱਸਿਓ ਆਪਣਾ।
ਮੇਰਾ ਨਾਮ ਓਂਕਾਰ ਸਿੰਘ ਆ ਭਾਜੀ।
ਓਂਕਾਰ ਸਿੰਘ, ਓਕੇ ਜੀ, ਓਕੇ।
ਜੀ ਭਾਜੀ,
ਭਾਜੀ ਤੁਹਾਡਾ ਕੀ ਨਾਮ ਹੈ?
सचिन थोरानी, सचिन थोरानी जी, मैं पाकिस्तान से जी।
ਸੰਤੋਰਾਨੀ, ਸਚਿਨ ਤੋਰਾਨੀ। ਆਪ ਕਹਾਂ ਸੇ ਹੋ? ਪਾਕਿਸਤਾਨ ਸੇ। ਕੀ ਬਾਤ ਹੈ, ਕੀ ਬਾਤ ਹੈ। ਅੱਛਾ ਭਾਜੀ, ਤੁਸੀਂ ਕਿੱਥੋਂ punjab ਤੋਂ?
ਮੈਂ ਭਾਜੀ punjab ਗੁਰਦਾਸਪੁਰ ਤੋਂ, ਬਟਾਲਾ ਏਰੀਆ ਆਪਣਾ ਜੀ।
ਠੀਕ ਹੈ, ਠੀਕ ਹੈ, ਬਟਾਲਾ ਏਰੀਆ, ਕੀ ਬਾਤ। ਸਾਡੇ ਗੁਆਂਢੀ, ਸਾਡੇ ਗੁਆਂਢੀ ਨੇ ਭਾਜੀ ਹੈ। ਸੋ ਇਹ ਵੀ ਬਹੁਤ ਵਧੀਆ ਗੱਲ ਹੋਈ ਹੈ। ਅੱਛਾ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਆਏ ਨੂੰ?
ਮੈਨੂੰ ਭਾਜੀ ਦੋ ਸਾਲ ਹੋਣ ਵਾਲੇ ਕੰਪਲੀਟ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ, ਦੋ ਸਾਲ ਕੰਪਲੀਟ ਹੋਣ ਵਾਲੇ ਪੂਰੇ, ਨੈਕਸਟ ਮੰਥ ਦੋ ਸਾਲ ਹੋਏ ਨੇ।
ਹੂੰ ਹੂੰ ਅੱਛਾ, ਖੁਸ਼ ਹੋ?
ਹਾਂਜੀ
ਖੁਸ਼ ਤਾਂ ਲੱਗ ਰਹੇ ਹੋ ਵੈਸੇ।
ਬਿਲਕੁਲ ਭਾਜੀ, ਸਹੀ ਆ, ਬਾਬਾ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲੀ ਜਾਂਦਾ, ਕੰਮ ਕਾਰ ਮਿਲੀ ਜਾਂਦਾ, ਕਰੀ ਜਾਂਦੇ, ਬਹੁਤ ਸੋਹਣਾ ਬਾਬਾ ਜੀ।
ਅੱਛਾ ਅੱਛਾ ਹਾਂ, ਮੈਂ ਤਾਂ ਪੁੱਛ ਰਿਹਾ ਨਾ ਵੀ ਮੈਂ ਯੂਕੇ ਚ ਸਟੂਡੈਂਟਾਂ ਨਾਲ ਗੱਲ ਕਰਦਾ ਰਹਿੰਦਾ, ਉਹ ਸਾਰੇ ਕਹਿੰਦੇ ਵੀ ਨਹੀਂ ਮਾੜੇ ਹਾਲਾਤ ਹੈ, ਬੜੇ ਸੈਡ ਨੇ, ਬੜੇ ਉਹ ਮਤਲਬ ਜਿੱਦਾਂ ਕਹਿ ਲਈਏ ਵੀ ਡਿਸਅਪੁਆਇੰਟਡ ਨੇ ਵੀ ਇਹ ਕੀ ਬਣ ਗਿਆ ਸਾਡੇ ਨਾਲ, ਤਾਂ ਮੈਂ ਪੁੱਛ ਰਿਹਾ ਤੁਹਾਨੂੰ।
ਬਿਲਕੁਲ ਭਾਜੀ, ਐਕਚੁਅਲੀ ਜਿਵੇਂ ਆਪਾਂ ਕਹਿ ਰਹੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ ਹਾਂ,
ਹਰ ਇੱਕ ਜਿਵੇਂ ਕੋਈ ਵੀਰ ਵੀਰ ਭਰਾ ਕਿਸੇ ਕੋਲ ਰਿਹਾਇਸ਼ ਵੀ ਨਹੀਂ ਹੈਗੀ ਇੱਥੇ, ਬਹੁਤ ਮਾੜਾ ਹਾਲ ਇੱਥੇ ਹੈ, ਤਾਂ ਹਾਲਾਤ ਹੈਗੇ ਨੇ, ਬਟ ਹੁਣ ਅੱਗੇ ਨਾਲੋਂ ਪਿਛਲੇ ਸਾਲ ਕੁਛ ਜ਼ਿਆਦਾ ਸੀ ਜਦੋਂ ਡੋਂਕੀਆਂ ਚੱਲਦੀਆਂ ਸੀਗੀਆਂ।
ਅੱਛਾ, ਇਹੋ ਜਿਹੇ ਹਾਲਾਤ ਵੀ ਹੈਗੇ। ਹੂੰ ਹੂੰ ਹਾਂ
ਹੁਣ ਇਸ ਵਾਰੀ ਥੋੜ੍ਹਾ ਕੁਛ ਬਹੁਤ ਜ਼ਿਆਦਾ ਚੇਂਜਸ ਆਈਆਂ ਹੋਈਆਂ ਅਤੇ ਹੁਣ ਬਹੁਤ ਵਧੀਆ ਚਲੋ ਚੱਲ ਰਿਹਾ ਸਭ ਦਾ ਸਰਕਲ।
ਹੂੰ ਓਕੇ ਓਕੇ ਹੂੰ ਹੂੰ
ਕੰਮ ਵੀ ਹੈਗੇ ਆ, ਪਰ ਕੰਮ ਕਰਨ ਵਾਲਿਆਂ ਵਾਸਤੇ।
ਹੂੰ
ਕਈ ਬੰਦੇ ਇੱਥੇ ਹੈਗੇ ਆ ਭਾਜੀ ਜਿਹੜੇ ਐਸ ਪ੍ਰਸਤੀ ਕਰਨ ਆਏ ਆ, ਉਹ ਤਾਂ ਤੁਹਾਨੂੰ ਪਤਾ ਵਾ ਇੰਡੀਆ ਵੀ ਇਹੀ ਹਾਲ ਤੇ ਉੱਥੇ ਵੀ ਆ
ਓਕੇ, ਹਾਂ ਇੱਥੇ ਵੀ ਹੈਗੇ। ਅੱਛਾ, ਪਹਿਲਾਂ ਮੈਨੂੰ ਇਹ ਹੁਣ ਦੱਸੋ ਵੀ ਕੰਮ ਕਿਹੋ ਜਿਹੇ ਨੇ ਹੈ ਜੇ ਜਿਹੜੇ ਪੰਜਾਬੀ ਸਾਡੇ ਆ ਕੇ ਜਿਹੜੇ ਉਧਰੋਂ ਆਉਂਦੇ ਨੇ, ਕਿਹੜੇ ਕੰਮ ਕਰਦੇ ਆ ਇੱਥੇ?
ਜੀ। ਭਾਜੀ ਇੱਥੇ ਮੋਸਟਲੀ ਆਪਣੇ ਪੰਜਾਬੀ ਜ਼ਿਆਦਾ ਰੈਸਟੋਰੈਂਟ ਲਾਈਨ 'ਚ ਜਾਂਦੇ ਆ।
ਅੱਛਾ, ਮੈਂ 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 ਤੇ ਖੇਤੀ ਦਾ ਵੀ ਸੁਣਿਆ ਕੰਮ ਹੈਗਾ।
ਹਾਂਜੀ, ਰੈਸਟੋਰੈਂਟ ਖੇਤੀ ਦਾ ਹੈਗਾ, ਬਟ ਭਾਜੀ ਉਹ ਐਕਚੁਅਲੀ ਸਿਕਸ ਮੰਥ ਹੁੰਦਾ, ਸਿਕਸ ਮੰਥ ਕੰਮ ਹੁੰਦਾ, ਸਿਕਸ ਮੰਥ ਵਿਹਲੇ ਬੈਠਣਾ ਪੈਂਦਾ।
ਅੱਛਾ, ਹਾਂ ਹਾਂ
ਇਸ ਲਈ ਜਿਹੜੇ ਪੁਰਾਣੇ ਬੰਦੇ ਜਿਨ੍ਹਾਂ ਦੇ ਹੈਗੇ ਆ ਇੱਥੇ, ਉਹਨਾਂ ਨੂੰ ਇਹੀ ਪ੍ਰੈਫਰ ਕਰਦੇ ਆ ਕਿ ਤੁਸੀਂ ਰੈਸਟੋਰੈਂਟ ਜਾ ਜਾਓ, ਕਿਉਂਕਿ ਉਹ ਬਾਰਾਂ ਦੇ ਬਾਰਾਂ ਮੰਥ ਹੀ ਕੰਮ ਚੱਲਦਾ।
ਹਾਂ ਓਕੇ।
ਹਾਂਜੀ, ਉਹ ਬੰਦ ਨਹੀਂ ਹੁੰਦੇ, ਛੁੱਟੀਆਂ ਜ਼ਰੂਰ ਹੁੰਦੀਆਂ, ਬਟ ਉਹ ਇੱਕ ਫੇਰੀਅਸ ਦੇ ਨਾਮ ਤੋਂ ਇੱਥੇ ਜਾਣੇ ਜਾਂਦੇ ਆ।
ਅੱਛਾ।
ਸਹੀ ਹੈ, ਉਹ ਚੱਲਦੇ।
ਇੱਕ ਰੈਸਟੋਰੈਂਟਾਂ ਦਾ ਕੰਮ ਹੋ ਗਿਆ, ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਹੈਗੇ?
ਭਾਜੀ, ਇੱਥੇ ਉਬਰੇ ਦਾ ਚੱਲਦਾ, ਜਿਵੇਂ ਆਪਾਂ ਉਬਰਾ ਇਸ ਕਹਿੰਦੇ ਆ, ਜਿਵੇਂ ਕੰਸਟਰਕਸ਼ਨ ਲਾਈਨ।
ਹਾਂ ਹਾਂ ਹਾਂ
ਸਹੀ, ਉਹ ਹੋ ਗਿਆ। ਬਾਕੀ ਮਾਰਸ਼ੇ ਲੱਗਦੇ ਆ, ਮਾਰਕੀਟਾਂ ਲੱਗਦੀਆਂ, ਸਹੀ ਆ।
ਹਾਂ, ਮਾਰਕੀਟਾਂ ਲੱਗਦੀਆਂ,
ਹੋਰ ਐਜ਼ ਵੈਲ ਐਜ਼ ਨਾਲ ਦੇ ਨਾਲ ਜਿਵੇਂ ਕੋਈ ਸੁਪਰ ਮਾਰਕੀਟ ਨੇ, ਮਿੰਨੀ ਮਰਕਾਦੋ ਨੇ, ਸਟੋਰ ਨੇ ਆਪਣੇ, ਉੱਥੇ ਆਪਣੇ ਵੀਰ ਭਰਾ ਕੰਮ ਕਰਦੇ ਨੇ।
ਹਾਂ ਹਾਂ।
ਤੇ ਇੱਥੇ ਲਿਸਬਨ ਚ ਜ਼ਿਆਦਾਤਰ ਇਹੀ ਹੈ, ਰੈਸਟੋਰੈਂਟਸ ਦੇ ਕੰਮ ਨੇ।
ਇੱਥੇ ਕੰਮ ਹੈਗਾ।
ਹਾਂਜੀ, ਕੰਸਟਰਕਸ਼ਨ।
ਅੱਛਾ, ਇਹ ਇੱਕ ਸਵਾਲ ਹੋਰ ਆਪਾਂ, ਕਿਉਂਕਿ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਵੀ ਦੇਣੀ ਹੈ, Portugal ਦੇ ਵਿੱਚ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਇੱਥੇ ਪੰਜਾਬੀ ਜਿਹੜੇ ਨੇ ਜ਼ਿਆਦਾ ਰਹਿੰਦੇ ਆ?
ਭਾਜੀ, ਸਭ ਤੋਂ ਜ਼ਿਆਦਾ ਪੰਜਾਬੀ ਆਪਣੇ ਨੂੰ ਪਾਏ ਜਾਣ ਵਾਲੇ ਲਿਸਬਨ ਵਿੱਚ ਓਦੀਵੈਲਸ ਜੇ, ਸਨੋਰਾਬਾਦ ਨੇ।
ਅੱਛਾ, ਹਾਂ।
ਸਹੀ, ਕਿਉਂਕਿ ਆਪਣਾ ਗੁਰੂ ਘਰ ਓਦੀਵੈਲਸ ਵਿੱਚ ਆ।
ਹਾਂ ਓਦੀਵੈਲਸ।
ਹਾਂਜੀ।
ਤੇ ਕਿੰਨੇ ਗੁਰੂ ਘਰ ਆ ਪੂਰੇ Portugal ਦੇ ਵਿੱਚ?
Portugal ਚ ਤਾਂ ਦੋ ਗੁਰੂ ਘਰ, Portugal ਦੇ ਵਿੱਚ ਤਾਂ ਬਹੁਤ ਨੇ, ਲਿਸਬਨ ਦੇ ਵਿੱਚ ਦੋ ਨੇ।
ਕੀ ਬਾਤ।
ਇੱਕ ਛੋਟਾ ਵਾ ਜਿਵੇਂ ਆਪਾਂ ਕਹਿ ਲਈਦਾ, ਇੱਕ ਵੱਡਾ ਵਾ ਉਹ ਆਪਣਾ ਓਦੀਵੈਲਸ ਆ। ਛੋਟਾ ਜਿਹੜਾ ਇਧਰ ਮਰਤਮ ਮਨੀਸ਼ ਦੇ ਲਾਗੇ ਆ।
ਠੀਕ ਹੈ।
ਉਹ ਪੈ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ
ਅੱਛਾ, ਹੁਣ ਆਪਾਂ ਪਾਕਿਸਤਾਨ ਵਾਲੇ ਪਾਸੇ ਆਉਂਦੇ ਆ। सो आप पाकिस्तान से हो ना, तो आप कैसे समझ रहे हो यहाँ पे Portugal में? आप खुश हो? जो सोचा था पाकिस्तान से आने के वक्त वो सारा कुछ मिल रहा है यहाँ पे?
मैं तो पाकिस्तान से बहुत साल पहले निकला था, मैं आठ साल साइप्रस में था, अभी Portugal में आया हूँ।
ओके।
तो मुझे आए हुए छः महीने हुए हैं और मैंने आते ही बिज़नेस किया, ये मैंने ये मेरा है, मैं ऑन करता हूँ।
ठीक है।
तो बिज़नेस के हवाले से देखें तो यहाँ पे बहुत सारी अपॉर्चुनिटीज़ हैं, बगैर कार्ड के हम यहाँ पे कंपनी बना सकते हैं, उस पर काम कर सकते हैं, जॉब्स क्रिएट कर सकते हैं। तो मेरे हिसाब से Portugal बहुत अच्छी अच्छा प्लेस है अगर कोई बिज़नेस करना चाहता है। अपॉर्चुनिटीज़ यहाँ पे बहुत हैं।
हाँ।
मैंने बहुत सारे लोग देखे अपने जो इंडियन पाकिस्तानी देसी कम्युनिटी है, वेल सेटल्ड है, उनकी लाइफ बहुत अच्छी है, क्यों?
हाँ, हाँ।
उन्होंने मेहनत की।
हाँ।
कुछ लोग हैं जो मेहनत नहीं करना चाहते, ऐसे ही मतलब दूसरों के ऊपर डिपेंड रहना चाहते हैं या कम कंट्री के ऊपर डिपेंड रहना चाहते हैं, तो उनके लिए लाइफ नहीं है यहाँ पे। जैसे हम हैं, मुझे छः महीने हुए, मेरा बिजनेस चल रहा है, मैंने और लोगों को जॉब्स दी हुई हैं, तो मेरे लिए तो बहुत अच्छा है।
बहुत अच्छा है।
हाँ।
अच्छा, आपके पाकिस्तान से कितने लोग मतलब यहाँ पे होंगे एस्टिमेटेड Portugal में?
अ, मुझे इस चीज़ का आइडिया नहीं है, मैं इतनी अपने बहुत जी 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 बहुत बहुत मिलते हैं, ज़्यादा पंजाबी, इंडियन पंजाबी बहुत हैं, क्योंकि जी जी क्योंकि गुरुद्वारे साहब जाते हैं तो वहाँ पे अपने मतलब मिलते हैं, या मंदिर वगैरह जाते हैं तो वहाँ पे इंडियन ही तकरीबन मिलते हैं।
मतलब काफ़ी हैं, रहते हैं बहुत? हाँ, उसके बाद पाकिस्तानी है। ओके ओके, नहीं, बहुत अच्छी बात है।
हाँ।
चलो, हमारे वैसे जब हम बात यूके की करते हैं ना, तो यूके में बहुत सारे पाकिस्तानी और पंजाबी हैं, मतलब वो जाके ऐसे ही लगता है कि शायद हम पाकिस्तान में आ गए हैं या फिर हम punjab में चले गए हैं। सो वहाँ पे माहौल कुछ ऐसा है ना। ਅੱਛਾ ਭਾਜੀ, ਮੈਂ ਦੁਬਾਰਾ ਤੁਹਾਡੇ ਵੱਲ ਆਉਣਾ।
ਬਿਲਕੁਲ ਜੀ।
ਅ ਕਿਵੇਂ ਸਮਝਦੇ ਹੋ, ਜਿੱਦਾਂ ਹੁਣ ਤੁਹਾਡਾ ਦੋ ਸਾਲ ਦਾ ਐਕਸਪੀਰੀਅੰਸ ਹੈਗਾ, ਮੈਂ ਉਹ ਉਹ ਚੀਜ਼ ਨੂੰ ਜਾਣਨਾ ਚਾਹੁੰਦਾ, Portugal ਦੇ ਵਿੱਚ ਆ ਕੇ ਉਹ ਚੀਜ਼ਾਂ ਜਿਹੜੇ ਸੁਪਨੇ ਦੇਖੇ ਸੀ, ਕਈ ਵਾਰੀ ਹੁੰਦਾ ਟੁੱਟ ਜਾਂਦੇ, ਜਦੋਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ?
ਜੀ। ਦੇਖੋ ਵੀਰ ਜੀ, ਸਟਾਰਟਿੰਗ 'ਚ ਤਾਂ ਹਰ ਇੱਕ ਚੀਜ਼ ਲਈ ਸਟਰਗਲ ਆ।
ਹਾਂ।
ਠੀਕ ਆ, ਪਹਿਲੇ ਛੇ ਮਹੀਨੇ ਸਾਲ ਦਾ ਸਟਰਗਲ ਕਰਨਾ ਪੈਂਦਾ। Then ਜਦੋਂ ਤੁਸੀਂ ਡਿਪੈਂਡੈਂਟ ਹੋ ਜਾਂਦੇ ਖੁਦ ਤੇ, ਤੇ ਬਾਬਾ ਜੀ ਵੀ ਸਾਥ ਦਿੰਦੇ, ਕਿਉਂਕਿ ਤੁਸੀਂ ਮਿਹਨਤ ਕਰਦੇ ਤਾਂ ਆਟੋਮੈਟਿਕਲੀ ਉਹ ਵਾਹਿਗੁਰੂ ਸਹਾਰਾ ਦਿੰਦਾ।
ਹੂੰ।
ਹੂੰ
ਤੇ ਮਿਹਨਤ ਨਾ ਛੱਡੋ, ਮਿਹਨਤ ਕਰੀ ਜਾਓ, ਸਭ ਕੁਝ ਹੀ ਹੈ ਇੱਥੇ।
ਅੱਛਾ।
ਬਸ ਇਹ ਹੈ ਕਿ ਇਹ ਆਪਾਂ ਕੁਝ ਲੋਕ ਕਹਿੰਦੇ ਬਹੁਤ ਮਾੜੀ ਕੰਟਰੀ ਹੈ, ਬਟ ਸਭ ਤੋਂ ਵਧੀਆ ਇਹ ਹੈ ਕਿ ਜਿਹੜੀ ਦੋ ਸਾਲ ਢਾਈ ਸਾਲ ਦੇ ਅੰਦਰ ਅੰਦਰ ਸਾਨੂੰ ਪੇਪਰ ਦੇ ਦਿੰਦੀ ਹੈ।
ਹੂੰ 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 ਇਹ ਇਹ ਹੈ।
ਪਹਿਲਾਂ ਰੂਲ ਸੀਗਾ ਇਹਨਾਂ ਦਾ ਕਿ ਸੱਤ ਸਾਲ ਬਾਅਦ ਪਾਸਪੋਰਟ ਦਿੰਦੀ ਸੀ।
ਅੱਛਾ, ਇਹ ਇਹ ਮੈਂ ਸਵਾਲ ਪੁੱਛ ਲੈਣਾ ਤੁਹਾਨੂੰ, ਮੈਂ ਆਉਣਾ ਇੱਧਰ ਹੀ ਸੀਗਾ।
ਜੀ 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 ਅੱਛਾ ਜੀ
ਪੇਪਰਾਂ ਦਾ ਕੀ ਹਿਸਾਬ ਕਿਤਾਬ ਹੈ? ਇਹ ਮੈਂ ਜੋ ਸੁਣਦਾ ਆਮ, ਆਪਾਂ ਟਿਕਟੋਕ ਤੇ ਵੀਡੀਓ ਵੀ ਦੇਖੀ ਦੀਆਂ, ਬਹੁਤ ਸਾਰੇ ਦੋਸਤ ਵੀ ਗੱਲ ਕਰਦੇ ਆ ਵੀ ਜਾਂਦੇ ਪੇਪਰ ਚੱਕੋ Portugal ਦੇ ਵਿੱਚ, ਪੰਜਾਂ ਸਾਲਾਂ ਬਾਅਦ ਪਾਸਪੋਰਟ ਚੱਕੋ।
ਜੀ ਹਾਂਜੀ।
ਇਹ ਪ੍ਰੋਸੈਸ ਦੱਸੋ ਮਾੜਾ ਜਿਹਾ।
ਐਕਚੁਅਲੀ ਭਾਜੀ ਪਹਿਲਾਂ ਪ੍ਰੋਸੈਸ ਹੋਰ ਸੀਗਾ, ਹੁਣ ਥੋੜ੍ਹਾ ਚੇਂਜ ਹੋਇਆ।
ਹੂੰ
ਐਮ ਆਈ ਹੋਈ ਆ।
ਅੱਛਾ।
ਪਹਿਲਾਂ ਸ਼ੈਫ ਸੀਗੀ ਕੰਟਰੋਲ ਕਰਦੀ, ਹੁਣ ਇਹਨਾਂ ਦੀ ਗਵਰਨਮੈਂਟ ਨੇ ਚੇਂਜ ਕਰ ਦਿੱਤੀ ਹੋਈ ਆ।
ਓਕੇ। ਅੱਛਾ। ਹਾਂ।
ਪਹਿਲਾਂ ਜਿਹੜਾ ਸੱਤ ਸਾਲ 'ਚ ਮਿਲਦਾ ਸੀ ਪਾਸਪੋਰਟ, ਉਹ ਇਹਨਾਂ ਨੇ ਪੰਜ ਸਾਲ ਦਾ ਕਰ ਦਿੱਤਾ ਹੋਇਆ।
ਹੂੰ ਕੀ ਬਾਤ ਹੈ।
ਜਦੋਂ ਆਪਾਂ ਪੇਪ ਆਉਂਦੇ ਹਾਂ, ਪੇਪਰ ਸਾਡੇ ਲੀਗਲ ਐਂਟਰੀ ਹੁੰਦੀ ਸਾਡੀ, ਆਪਾਂ ਲੋਕ ਕਰਵਾਉਂਦੇ ਹਾਂ ਪੇਪਰ। ਸਭ ਤੋਂ ਵਧੀਆ ਇਹਨਾਂ ਦਾ ਰੂਲ ਇਹ ਆ ਕਿ ਬੰਦਾ ਟੂਰਿਸਟ ਵੀਜ਼ੇ 'ਤੇ ਆ ਕੇ ਵੀ ਇੱਥੇ ਆਪਣਾ ਸਭ ਕੁਝ ਕਰ ਸਕਦਾ, ਜੋਬ ਅਪਲਾਈ ਕਰ ਸਕਦਾ, ਉਹਨੂੰ ਪੁਲਿਸ ਕੀ ਕੋਈ ਚੀਜ਼ ਤੰਗ ਨਹੀਂ ਕਰਦੀ।
ਹੂੰ ਹੂੰ ਵਾਹ, ਕੀ ਬਾਤ ਹੈ।
ਸਭ ਤੋਂ ਵਧੀਆ ਇਸ ਕੰਟਰੀ ਦੀ ਇਹ ਗੱਲ ਆ।
ਅੱਛਾ। ਹੂੰ ਹੂੰ
ਸੈਕਿੰਡਲੀ ਭਾਜੀ ਕਿ ਆਪਾਂ ਜਿਵੇਂ ਜਾਣਦੇ ਹਾਂ ਕਿ ਪੇਪਰ ਦੋ ਸਾਲ ਦੇ ਢਾਈ ਸਾਲ ਦੇ ਅਰਾਊਂਡ ਮਿਲ ਜਾਂਦੇ ਆ, Then after five years ਇਹਨਾਂ ਨੇ ਪਾਸਪੋਰਟ ਪ੍ਰੋਵਾਈਡ ਕਰ ਦਿੱਤਾ ਹੋਇਆ, ਪੁਰਤਗੇਸ਼ੀ ਪਾਸਪੋਰਟ, ਜਿਹੜਾ ਅਕੋਰਡਿੰਗ ਟੂ ਮੀ ਕਿ ਤੀਸਰੇ ਨੰਬਰ 'ਤੇ ਵਰਲਡ 'ਚ ਪਾਵਰਫੁੱਲ, ਤੇ ਇਹਨਾਂ ਨੇ ਉਹ ਪੰਜ ਸਾਲ ਦਾ ਕਰ ਦਿੱਤਾ ਹੋਇਆ ਭਾਜੀ।
ਅੱਛਾ। ਹੂੰ ਵਾਹ ਜੀ ਵਾਹ। ਹੂੰ ਹੂੰ ਹਾਂ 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 ਪਾਵਰਫੁਲ। ਠੀਕ ਹੈ, ਠੀਕ ਹੈ। ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ,
ਇਹ ਹੈ ਜੀ ਪੇਪਰਾਂ ਦਾ ਪ੍ਰੋਸੈਸ, ਕਿਉਂਕਿ ਜਾਣਕਾਰੀ ਦੇਣੀ ਤੁਹਾਨੂੰ ਬਹੁਤ ਜ਼ਰੂਰੀ ਹੁੰਦੀ ਹੈ ਕਿ Portugal 'ਚ ਆਉਂਦੇ ਸਾਰ ਹੀ ਮਤਲਬ ਕਿ ਤੁਹਾਡਾ ਜਿਹੜਾ ਪੇਪਰਾਂ ਦਾ ਕੰਮ ਹੋ ਜਾਂਦਾ ਹੈ।
ਸਟਾਰਟ ਹੋ ਜਾਂਦਾ
ਬਹੁਤ ਸਾਰੇ ਲੋਕ ਨੇ ਬੜੇ ਬੜੇ, ਮੈਂ ਇਟਲੀ ਵੀ ਬਹੁਤ ਸਾਲ ਮੈਂ ਰਿਹਾ, ਸੋ ਆਪਾਂ ਉੱਥੇ ਸੱਤ ਸੱਤ ਸਾਲ, ਕਈ ਦਸ ਦਸ ਸਾਲ ਕੱਚੇ ਵੀ ਰਹੇ ਮੁੰਡੇ। ਸੋ ਉਦੋਂ ਪਤਾ ਹੀ ਨਹੀਂ ਸੀ ਹੁੰਦਾ ਵੀ ਆਹ ਗੱਲਾਂ ਦਾ Portugal ਹੋ ਜਾਂਦਾ। ਹੁਣ ਪਤਾ ਲੱਗਣ ਲੱਗਿਆ, ਮੁੰਡੇ ਇੱਧਰ ਆਉਣ ਲੱਗੇ ਆ ਤੇ ਪੇਪਰ ਬਣਾਉਣ ਲੱਗ ਪਏ ਆ।
ਜੀ।
ਅੱਛਾ, ਇੱਕ ਆਮ ਆਪਾਂ ਬੇਸਿਕ ਗੱਲ ਕਰੀਏ ਵੀ ਦਿਹਾੜੀ ਜਿੱਦਾਂ ਕਹੀਏ, ਇੱਕ ਆਪਾਂ ਇੱਕ ਦਿਨ ਕੰਮ ਕਰਕੇ ਇੱਕ ਰੈਸਟੋਰੈਂਟ ਦੇ ਵਿੱਚ ਬੰਦਾ ਕੰਮ ਕਰਦਾ, ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ?
ਜੀ ਨੋਰਮਲ ਭਾਜੀ ਜੇ ਆਪਾਂ ਬਾਏ ਇੱਕ ਦਿਨ ਦਾ ਵਨ ਡੇ ਦਾ ਸਹੀ ਹੈ, ਪੱਚੀ ਤੋਂ ਤੀਹ ਯੂਰੋ ਮਿਲਦੇ ਆ ਇੱਕ ਦਿਨ ਦੇ, ਸਹੀ ਹੈ।
ਹੂੰ ਅੱਛਾ, ਠੀਕ ਹੈ।
ਜਿਹੜਾ ਕਿ ਪਹਿਲਾ ਕੰਟਰੈਕਟ ਸਾਢੇ ਸੱਤ ਸੌ ਸੀਗਾ, ਇਸ ਵਾਰੀ ਹੁਣ ਗੌਰਮੈਂਟ ਚੇਂਜ ਹੋਣ ਦੇ ਨਾਲ ਨਾਲ ਅੱਠ ਸੌ ਪੰਜਾਹ ਦਾ ਹੋ ਗਿਆ, ਸਹੀ ਹੈ।
ਹੂੰ ਓਕੇ। ਹਾਂ,
ਤੇ ਉਹਦੇ ਅਕੋਰਡਿੰਗ ਪੱਚੀ ਤੀਹ ਸਮਥਿੰਗ ਮਿਲ ਹੀ ਜਾਂਦੀ ਹੈ ਇੱਕ ਦਿਨ ਦਾ।
ਠੀਕ ਹੈ, ਠੀਕ ਹੈ।
ਤੇ ਜਿਹਦੇ 'ਚੋਂ ਆਪਾਂ ਨੂੰ ਫਿਰ ਵੀ ਜਿਹੜਾ ਬੰਦਾ ਸਟਰਗਲ ਕਰਕੇ ਆਪਣਾ ਰੂਮ ਰੈਂਟ ਕੱਢ ਕੇ, ਆਪਣਾ ਗਰੋਸਰੀ ਵਗੈਰਾ, ਆਪਣਾ ਆਉਣ ਜਾਣ ਦਾ ਖਰਚਾ ਕੱਢ ਕੇ ਕਿ ਪੰਦਰਾਂ ਤੋਂ ਵੀਹ ਤੋਂ ਪੱਚੀ ਦੇ ਅਪਰੋਕਸੀਮੇਟਲੀ ਘਰ ਆਪਣੇ ਭੇਜ ਸਕਦਾ
ਹੂੰ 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 ਮਤਲਬ ਕਿ ਰੁਪਈਆਂ 'ਚ ਗੱਲ ਕਰੀ ਤਾਂ ਪੱਚੀ ਕੁ ਹਜ਼ਾਰ ਭੇਜ ਸਕਦਾ ਬੰਦਾ। ਠੀਕ ਹੈ, ਠੀਕ है।
ਇੰਡੀਆ ਦੇ ਹਿਸਾਬ ਨਾਲ। ਹਾਂਜੀ,
अच्छा भाई साहब, मैं आपकी तरफ आ रहा हूँ। ये बात हो रही थी कि रूम वगैरह की है ना, सो कैसे अगर रूम लेना है या घर लेना है, उसके क्या प्राइसेस चलते हैं यहाँ पे?
यहाँ पे प्राइसेस जो अकोमोडेशन के बहुत एक्सपेंसिव है as compare to other European countries।
अच्छा।
हमारे ही लोगों ने मतलब बहुत ख़राब की हुई हैं प्राइसेस अकोमोडेशन की, बहुत हाई हैं।
ओके। हम्म हम्म
अगर आपको यहाँ पे रूम बेसिकली बड़ा हार्ड से मिलेगा, अगर मिल गया तो वो मिनिमम पाँच सौ यूरो का होगा।
ओ गॉड।
हाँ, तो अकोमोडेशन यहाँ पे बहुत एक्सपेंसिव है।
अच्छा।
अगर दूसरे लोग जो बंक बेड्स में रहते हैं वो चीप है, वन फिफ्टी में।
हम्म वो मतलब कि एक ही रूम में?
जी, बंक बेड्स होते हैं जो।
ਬੰਕ ਬੈੱਡ
हाँ, ਓਕੇ, ठीक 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 ठीक।
बेड के ऊपर बेड जो बने हो, अगर वो कोई ले रहा है तो हंड्रेड फिफ्टी में उसको मिल जाते हैं।
हाँ, पर उसमें हेडेक ज़्यादा होती है।
बहुत हेडेक होती है, बहुत सारे लोगों के साथ एक ही रूम शेयर करना पड़ता है,
हाँ हाँ
ਚਾਰ ਚਾਰ ਪੰਜ ਪੰਜ ਰੂਮ ਇੱਕ।
प्राइवेसी नहीं होती।
ਇੱਕੋ ਹੀ ਬਾਥਰੂਮ ਹੁੰਦਾ ਤੇ ਇੱਕੋ ਹੀ ਕਿਚਨ ਹੁੰਦੀ ਹੈ, ਸੋ ਉਹ ਫਿਰ ਸਿਆਪਾ ਇਹ ਪਿਆ ਰਹਿੰਦਾ ਵੀ ਸਾਫ਼ ਕਿਹਨੇ ਕਰਨਾ ਹੈ।
ਜੀ ਜੀ
हाँ, और अगर किसी को काम पे जाना है, जिस टाइम उसको काम पे जाना है उससे पहले लाइन लगी हुई होती है।
ਹਾਂ, ਬਿਲਕੁਲ ਬਿਲਕੁਲ।
ਸਭ ਤੋਂ ਮੇਨ ਪ੍ਰੋਬਲਮ।
हाँ, तो जी जी।
ਅਸੀਂ ਨਾ, ਮੈਂ ਨਾਲ ਨਾਲ ਮੈਂ ਵੀ ਦੱਸਦਾ ਜਾਂਦਾ, ਅਸੀਂ ਮੈਂ ਜਦੋਂ ਨਵਾਂ ਆਇਆ ਨਾ ਤੇ ਅਸੀਂ ਸਤਾਈ ਜਾਣੇ ਰਹਿੰਦੇ ਹੁੰਦੇ ਸੀ ਇੱਕ ਘਰ ਦੇ ਵਿੱਚ, ਤੇ ਇੱਕ ਡਬਲ ਬੈੱਡ ਦੇ ਉੱਤੇ ਤਿੰਨ ਤਿੰਨ ਜਾਣੇ ਪੈਂਦੇ ਹੁੰਦੇ ਸੀ ਤੇ ਇੱਕ ਰੂਮ ਦੇ ਵਿੱਚ ਤਿੰਨ ਤਿੰਨ ਡਬਲ ਬੈੱਡ ਹੁੰਦੇ ਸੀ।
ਜੀ
ਸੋ ਨੌ ਨੌ ਬੰਦੇ, ਦਸ ਦਸ ਬੰਦੇ ਇੱਕ ਦੇ ਵਿੱਚ। ਇੱਕ ਵਾਰੀ ਦੀ ਗੱਲ ਹੈ ਭਈ ਜਦੋਂ ਨਵਾਂ ਨਵਾਂ ਮੈਂ ਕੋਈ ਰਿਹਾਇਸ਼ ਦੇ ਵਿੱਚ ਗਿਆ ਕਿਤੇ, ਜਦੋਂ ਆਇਆ ਮੈਂ, ਹੈ ਨਾ, ਸੋ ਆਉਂਦਿਆਂ ਸਾਰ ਇੱਕ ਐਸੀ ਰਿਹਾਇਸ਼ ਸਾਨੂੰ ਮਿਲ ਗਈ ਵੀ ਇੱਕ ਡਬਲ ਬੈੱਡ ਦੇ ਉੱਤੇ ਪੰਜ ਜਾਣੇ ਅਸੀਂ ਸੁੱਤੇ ਤੇ ਇੱਕ ਰਜਾਈ ਸੀ ਸਾਡੇ ਕੋਲ, ਤੇ ਜਦੋਂ ਅਸੀਂ ਪੈਰਾਂ ਤੇ ਲੈਂਦੇ ਸੀ ਮੂੰਹ ਤੋਂ ਲੱਥ ਜਾਂਦੀ ਸੀ, ਮੂੰਹ ਤੇ ਲੈਂਦੇ ਸੀ ਤੇ ਪੈਰਾਂ ਤੋਂ ਲੱਥ ਜਾਂਦੀ ਸੀ। ਸੋ ਠੰਡ ਵੀ ਬਹੁਤ ਸੀਗੀ। ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਵੀ ਆਪਾਂ ਸਮਾਂ ਕੱਟਿਆ ਹੋਇਆ। ਮੈਂ ਕਿਹਾ ਆਪਣੀ ਵੀ ਦੱਸੀ ਜਾਈਏ ਨਾਲ ਨਾਲ।
ਬਿਲਕੁਲ ਬਿਲਕੁਲ ਵਧੀਆ ਸਰ।
ਅੱਛਾ, ਹਾਂਜੀ ਦੱਸੋ।
ਹਾਂਜੀ, ਕਿਉਂਕਿ ਖੁਦ ਨਾਲ ਜੋ ਹੋਈ ਹੁੰਦੀ ਉਹ ਖੁਦ ਨੂੰ ਪਤਾ ਹੁੰਦਾ ਹੈ ਨਾ, ਉਹ ਐਕਸਪੀਰੀਅੰਸ ਜੋ ਹੁੰਦਾ ਸ਼ੇਅਰ ਕਰਨਾ ਹੁੰਦਾ ਜੋ ਜ਼ਰੂਰੀ ਹੁੰਦਾ।
ਬਿਲਕੁਲ ਬਿਲਕੁਲ, ਹਾਂ ਹਾਂ, डेफिनेटली डेफिनेटली।
ਹਾਂਜੀ
अच्छा भाई साहब, घर जे जो हम लेते हैं, मतलब अपना बाय करते हैं, उसका क्या प्रोसेस है यहाँ पे, कितने का मिल जाता है?
घर अगर आप परचेस करते हो तो वो मिनिमम टी टू हम मतलब टू बेडरूम का अपार्टमेंट आपको अगर इंटर कैंपस जैसे ये है, ये पोर्श एरिया काउंट होता है, यहाँ का बहुत अच्छा सेफ एरिया है।
हाँ, अच्छा, हम्म,
तो अगर आप यहाँ पे टी टू लेते हैं तो वो मिनिमम आपको ढाई लाख यूरो का मिलेगा।
ओ
अगर किसी के पास टी आर सी है और उसके पास अच्छी इनकम है, उसकी सैलरी उसके अकाउंट में आ रही है, तो बैंक के थ्रू भी वो मॉर्गेज पे अपना घर ले सकता है, तो वो
हम्म
ਲਾਈਕ
इजी पड़ जाता है। अगर रेंट पे वो ले रहा है, एग्जाम्पल वो बारह सौ यूरो रेंट मिनिमम है यहाँ पे, तो अगर वो बैंक के थ्रू मॉर्गेज पे लेगा तो वो पाँच सौ पे करेगा, घर भी उसका हो गया, रेंट भी कम हो गई समझो जी।
हम्म, हाँ बिल्कुल, हाँ, ओके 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 ओके, जी बिल्कुल बिल्कुल,
अगर इस तरह वो परचेज करना चाहे तो इस तरह भी कर सकता है।
हम्म हम्म हम्म,
वैसे रेंट यहाँ पे बहुत एक्सपेंसिव है। अगर कोई बंदा सिर्फ रेंट पे लेगा घर तो उसको थ्री डिपॉजिट सिक्योरिटीज़ देनी पड़ती हैं।
ठीक है, हाँ, ओके,
पहले तो वो देते नहीं, देते हैं तो थ्री सिक्योरिटीज़, फिर I R S मांगते हैं, बहुत सारी चीज़ें मांगते हैं।
हम्म, ਹਾਂ, ਓਕੇ ਓਕੇ।
हाँ।
ਅੱਛਾ, ਹੁਣ ਆਪਾਂ ਸਮਾਪਤੀ ਵਾਲੇ ਪਾਸੇ ਨੂੰ ਵੱਧਦੇ ਹਾਂ ਤੇ ਜਿਹੜੇ ਹੋਰ ਨੌਜਵਾਨ ਜਿਹੜੇ ਆ, ਮਤਲਬ ਇਹਨਾਂ ਮੁਲਕਾਂ ਨੂੰ ਆ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਐਕਸਪੀਰੀਅੰਸ ਦੇ ਹਿਸਾਬ ਦੇ ਨਾਲ?
ਜੀ ਵੀਰ ਜੀ। ਕਿ ਭਾਜੀ ਦੇਖੋ, ਜਿਹੜੇ ਵੀ ਵੀਰ ਭਰਾ ਨੇ ਆਉਣਾ, ਭੈਣ ਨੇ ਆਉਣਾ, ਸਰ ਕੋਈ ਨਾ ਕੋਈ ਆਪਣਾ ਕੋਈ ਕੰਮ ਸਿੱਖਿਆ ਹੋਏ ਉਹਦਾ ਵਧੀਆ ਰਹਿੰਦਾ।
ਹੂੰ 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 ਅੱਛਾ, ਕਿਹੋ ਜਿਹੇ ਕੰਮ ਮਤਲਬ ਸਿੱਖਣੇ ਚਾਹੀਦੇ?
ਸਹੀ ਹੈ। ਲਾਈਕ ਜੇ ਤਾਂ ਆਪਾਂ ਕਹਿਣੇ ਕਿ ਸਭਨਾ ਵਧੀਆ ਇੱਕ ਸਾਫ ਸੁਥਰਾ, ਜਿਵੇਂ ਮੈਂ ਵੀ ਖੁਦ ਰੈਸਟੋਰੈਂਟ ਦਾ ਕਰਦਾ ਭਾਜੀ, ਬਹੁਤ ਵਧੀਆ ਕੰਮ ਨੇ, ਠੀਕ ਆ, ਹਰ ਚੀਜ਼ ਪ੍ਰੋਵਾਈਡ ਹੁੰਦੀ ਹੈ, ਠੀਕ ਆ, ਫਿਰ ਸਾਫ ਸੁਥਰਾ ਕੰਮ ਆ ਕਿ ਮੇਨ ਟੂ ਸੇ ਕਿ ਇੱਕ ਲਾਈਫ ਇਹਦੀ ਅਲੱਗ ਹੀ ਆ।
ਹੂੰ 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 ਓਕੇ, ਹੂੰ ਹੂੰ ਇਹਦੇ 'ਚ ਪੈਸੇ ਵੀ ਜ਼ਿਆਦਾ ਬਣਦੇ ਹੋਣੇ ਮੇਰੇ ਹਿਸਾਬ ਦੇ ਨਾਲ।
ਹਾਂਜੀ, ਬਾਕੀ ਉਬਰੇ ਵਾਲੇ ਵੀਰ ਭਰਾ ਵੀ ਆਪਣੇ ਬਹੁਤ। ਨਹੀਂ ਭਾਜੀ, ਕੰਸਟਰਕਸ਼ਨ ਲਾਈਨ 'ਚ ਜ਼ਿਆਦਾ ਬਣਦੇ, ਇਸ 'ਚ ਪੈਸੇ ਇੱਕ ਨੋਰਮਲ ਕੰਟਰੈਕਟ ਆ ਇਹਨਾਂ ਦਾ, ਸਹੀ ਹੈ।
ਕੀ ਬਾਤ ਹੈ। ਅੱਛਾ ਅੱਛਾ ਅੱਛਾ, ਹਾਂ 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 ਹਾਂ,
ਫਿਰ ਤੁਹਾਡਾ ਜਿਉਂ ਜਿਉਂ ਐਕਸਪੀਰੀਅੰਸ ਵਧੀ ਜਾਂਦਾ, ਹਾਂ, ਅਕੋਰਡਿੰਗ ਟੂ ਓਨਰ ਉਹ ਫਿਰ ਤੁਹਾਨੂੰ ਕਰ ਸਕਦਾ ਇਨਕਰੀਜ਼, ਅਦਰਵਾਈਜ਼ ਇੱਥੋਂ ਦਾ ਕੰਟਰੈਕਟ ਜੋ ਆ ਅੱਠ ਸੌ ਪੰਜਾਹ ਸਮਥਿੰਗ ਆ।
ਉਹ ਉਹ ਹਿਸਾਬ ਨਾਲ ਕਰ ਦਿੰਦੇ ਆ। ਠੀਕ ਠੀਕ ਹੈ, ਓਕੇ,
ਜੀ। ਜਿਹੜਾ ਉਬਰੇ ਦਾ ਉਹ ਥੋੜ੍ਹਾ ਜ਼ਿਆਦਾ ਹੁੰਦਾ ਜੀ।
ਓਕੇ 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 ਓਕੇ, ਠੀਕ ਹੈ।
ਉਬਰਾ ਆਪਾਂ ਕੰਸਟਰਕਸ਼ਨ ਲਾਈਨ ਜਿਹਨੂੰ ਕਹਿੰਦੇ ਆ, ਉਸ ਚੀਜ਼ ਨੂੰ।
हाँ, बिल्कुल बिल्कुल, ठीक है, ठीक है। अच्छा, आप अ, क्या कहना चाहोगे, म, जो मतलब अ, हमारे लोग आ रहे हैं, नए भी आ रहे हैं, पाकिस्तान से आ रहे हैं ना, बहुत सोच भी रहे होंगे कि जाएं कैसे, कोई वीज़ा के लिए अप्लाई कर रहा है, कोई किसी एजेंट के पास गया हुआ है ना, सो आप क्या कहना चाहोगे?
सबसे पहले मैं तो ये कहना चाहूँगा कि लीगल वे से आएँ, फिर आपके रास्ते खुल जाते हैं।
हम्म।
जो टी आर सी आपको नॉर्मली अगर आप लीगल वे पे आते हैं तो छः महीने के बाद आप कोर्ट में केस करके आप अपनी टी आर सी जो है ना ले सकते हैं। अगर आप इलीगल वे से आएंगे तो दो साल ढाई साल भी लग जाएंगे। और अभी जैसे मैंने सुना है कि रूल्स चेंज कर रहे हैं, जो इलीगल आया उसको वो टी आर सी नहीं देंगे। तो पहले आप प्रेफर करें कि लीगल वे से आएँ। दूसरा, आपको मिनिमम इंग्लिश आनी चाहिए। अगर आपको इंग्लिश आती है तो आपको यहाँ पे बहुत सारी कंपनीज में जॉब्स मिल सकती हैं जो कॉल सेंटर पे, जैसे टेली परफॉर्मेंस हो गया, फाउंड एवर हो गया। अगर आपको इंग्लिश आती है तो वहाँ पे आपको बहुत अच्छी जॉब्स और इजी लाइफ की जॉब्स मिल सकती हैं। उसके बाद अगर आपको कुछ कुछ और अच्छा और अच्छा करना है तो वो फिर बार्बर का हो गया, इजी जॉब है, आपको तकलीफ़ नहीं होती।
क्या बात। हम्म हम्म
तो कुछ ना कुछ स्किल लेके आए, लेकिन इंग्लिश मस्ट है। यहाँ पे पोर्चुगीज़ जो है ना आना लाजमी है।
हम्म
अगर आपको पोर्चुगीज़ आने में ऑफकोर्स छः महीने आठ महीने लगते हैं। जैसे मुझे नहीं आती पोर्चुगीज़, भैया को आती है, तो मैं इसके सहारे मतलब मेरा सिस्टम चल रहा है। तो अगर मुझे इंग्लिश आती है तो जब ये नहीं होता तो मैं उस चीज़ को खुद मैनेज कर सकता हूँ। तो यहाँ पे मैं बहुत सारे लोगों से मिला हूँ जिनको इंग्लिश भी नहीं आती, तो उनके लिए सर्वाइव करना यहाँ पे बहुत डिफ़िकल्ट है।
हम्म हम्म
तो इंग्लिश आप सीखें और एक टाइम सेट करें, फिर उस हिसाब से आप आएँ जब आपके पास एक फाइनेंशियल कुछ छः महीनों का फंड भी हो, ताकि अगर आपको छः महीने जॉब नहीं मिल रही तो आप जो है ना डिस्परेट ना हो जाएं और अपना कॉन्फिडेंस लूज़ ना करें।
हम्म ਡੈਫੀਨੇਟਲੀ ਡੈਫੀਨੇਟਲੀ।
ਇੱਕ ਲਾਸਟ ਗੱਲ ਮੈਂ ਕਹਿਣੀ ਚਾਹੁੰਦਾ, ਹਾਂਜੀ, ਜਿਵੇਂ ਆਪਣੇ ਜਿਹੜੇ ਵੀ ਵੀਰ ਭਰਾ ਨੇ ਇੱਥੇ, ਭੈਣ ਨੇ ਆਉਣਾ, ਆਪਾਂ ਲੋਕ ਕਹਿੰਦੇ ਆ ਕਿ Portugal 'ਚ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਹੂੰ
ਜਿਵੇਂ ਵੱਡੇ ਭਾਜੀ ਉਹਨਾਂ ਨੇ ਕਿਹਾ, ਉਹ ਬਿਲਕੁਲ ਸਹੀ ਗੱਲ ਆ, ਇੱਕ ਸੌ ਇੱਕ ਪਰਸੈਂਟ।
ਹੂੰ ਹਾਂ
ਜੇ ਚਲੋ ਮੰਨ ਲਓ ਆਪਾਂ ਘਰੋਂ ਤਾਂ ਕੋਈ ਸਿੱਖ ਕੇ ਨਹੀਂ ਹੁੰਦਾ, ਇੱਥੇ ਆ ਕੇ ਸਿੱਖਦੇ ਆ। ਪੁਰਤਗੀਸ਼ੀ ਤੁਹਾਨੂੰ ਨਹੀਂ ਆਉਂਦੀ, ਤੁਹਾਨੂੰ ਇੰਗਲਿਸ਼ ਆਉਣੀ ਮਸਟ ਚਾਹੀਦੀ ਆ।
ਹਾਂ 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 ਠੀਕ ਹੈ।
ਇੰਗਲਿਸ਼ ਆਏਗੀ then ਕੋਈ ਜੋਬ ਤੁਹਾਨੂੰ ਪ੍ਰੋਵਾਈਡ ਕਰੇਗਾ।
ਹੂੰ ਪੁਰਤਗੀਜ਼ੀ ਵੀ ਨਹੀਂ ਆਉਂਦੀ।
ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ, ਜੇ ਤੁਹਾਨੂੰ ਪੁਰਤਗੀਸ਼ ਨਹੀਂ ਆਉਂਦੀ, ਫਿਰ ਤੁਹਾਡੇ ਲਈ ਕੋਈ ਜੋਬ ਨਹੀਂ ਹੈ ਕਿਸੇ ਲਈ।
ਹੂੰ ਬਿਲਕੁਲ ਠੀਕ ਹੈ।
ਚਾਹੇ ਤੁਸੀਂ ਹਾਂ ਉਬਰੇ ਅਬਰੇ ਕੰਸਟਰਕਸ਼ਨ ਲਾਈਨ ਦਾ ਕਰ ਸਕਦੇ ਹੋ, ਉਹਦੇ ਲਈ ਵੀ ਉਹ ਅੱਜ ਕੱਲ੍ਹ ਜੋ ਕਰ ਰਹੇ ਆ ਕਿ ਘੱਟੋ ਘੱਟ ਉਹਨਾਂ ਨੂੰ ਆਪਣੇ ਸ਼ੈਫ ਜੋ ਓਨਰ ਹੁੰਦਾ ਜਾਂ ਕੋਈ ਆਪਣੇ ਤੋਂ ਵੱਡਾ ਹੁੰਦਾ, ਮੈਨੇਜਰ ਹੁੰਦਾ, ਉਹਦੇ ਨਾਲ ਗੱਲ ਕਰਨ ਲਈ ਥੋੜ੍ਹੀ ਬਹੁਤੀ ਲਿਟਲ ਬਿਟ ਆਉਣੀ ਚਾਹੀਦੀ ਇੰਗਲਿਸ਼।
ਆਉਣੀ ਤਾਂ ਚਾਹੀਦੀ ਹੈ, ਬਿਲਕੁਲ ਬਿਲਕੁਲ, ਡੈਫੀਨੇਟਲੀ। ਹਾਂਜੀ, ਇੰਗਲਿਸ਼ ਆਉਣੀ ਚਾਹੀਦੀ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਪੁਰਤਗੇਸ਼ੀ ਤਾਂ ਮਸਟ ਆ। ਇੱਥੇ ਪੁਰਤਗੇਸ਼ੀ ਆ ਤਾਂ then ਕੰਮ ਤੁਹਾਨੂੰ ਜਿੱਥੇ ਮਰਜ਼ੀ ਆ। ਇਸੇ ਲਈ ਸਾਰੇ ਕਹਿੰਦੇ ਆ ਵੀ ਇੱਥੇ ਹਾਰਡ ਵਰਕ ਜ਼ਿਆਦਾ, ਕਿਉਂਕਿ ਇੱਕ ਇਹ ਲੈਂਗੁਏਜ ਦਾ ਇਹਨਾਂ ਦਾ ਹੋਇਆ ਪਿਆ ਕਿ ਇਹ ਉਹਨੂੰ ਮਸਟ ਰੱਖਦੇ ਆ
ਕਰੀ ਜਾਓ ਮਤਲਬ। ਹੂੰ ਹਾਂ ਹੂੰ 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 ਬਿਲਕੁਲ ਬਿਲਕੁਲ। ਯੂਰਪੀਅਨ ਜਿੰਨੇ ਵੀ ਮੁਲਕ ਆ, ਉੱਥੇ ਲੈਂਗੁਏਜ ਜਿਹੜੀ ਆ ਉਹਨੂੰ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ। ਸੋ ਪ੍ਰੈਫਰ ਕਾਹਦਾ ਭਈ, ਆਪਾਂ ਇਹ ਕਹਿ ਲਈਏ ਵੀ ਆਪਣੀ ਆਪਣੀ ਅਗਲਿਆਂ ਨੂੰ ਸੋਵਰਨਟੀ ਦੇ ਉੱਤੇ ਮਾਣ ਹੈਗਾ, ਉਹ ਮਹਿਸੂਸ ਕਰਦੇ ਨੇ ਕਿ ਜੇ ਜੇ ਅਸੀਂ ਇਟਾਲੀਅਨ ਆ ਤੇ ਬਾਹਰੋਂ ਬੰਦਾ ਆਉਣ ਵਾਲਾ ਜਿਹੜਾ ਉਹ ਸਾਡੇ ਨਾਲ ਇਟਾਲੀਅਨ ਬੋਲੇ।
ਜੀ।
Portugal ਵਾਲੇ ਵੀ ਇਹੀ ਕਹਿੰਦੇ ਨੇ ਵੀ ਅਸੀਂ ਕਿਉਂ ਦੂਜੇ ਦੀ ਬੋਲੀ ਬੋਲੀਏ। ਸੋ ਪਰ ਸਾਡੇ punjab ਦੇ ਵਿੱਚ ਕੀ ਹੈ ਵੀ ਅਸੀਂ ਪ੍ਰਵਾਸੀਆਂ ਦੀ ਬੋਲੀ ਜਿਹੜੀ ਬੋਲ ਕੇ ਜ਼ਿਆਦਾ ਖੁਸ਼ ਹੁੰਨੇ ਆ। ਸੋ ਕੁਝ ਸਿੱਖਣਾ ਚਾਹੀਦਾ ਸਾਨੂੰ ਵੀ ਇਹਨਾਂ ਗੱਲਾਂ ਤੋਂ।
ਜੀ।
ਅੱਛਾ, ਇੰਟਰਵਿਊ ਤੇ ਆਪਾਂ ਕਰ ਲਈਏ ਸਮਾਪਤ, ਤੇ ਮੈਂ ਮਾੜੀ ਜਿਹੀ ਝਾਤੀ ਅੰਦਰ ਮਰਵਾ ਦਿਆਂ ਤੁਹਾਨੂੰ। ਸੋ ਇੰਟਰਵਿਊ ਤਾਂ ਦੋਸਤੋ ਆਪਾਂ ਕਰ ਲਈਏ ਖਤਮ, ਤੇ ਤੁਹਾਨੂੰ ਮੈਂ ਦਿਖਾ ਦੇਵਾਂ ਕਿਹੜਾ ਕੰਮ ਜਿਹੜਾ ਹੈਗਾ ਇਹ ਚਲਾਉਂਦੇ ਨੇ। ਮੈਂ ਮਾੜੀ ਜਿਹੀ ਝਾਤੀ ਮਰਵਾ ਦੇਵਾਂ, ਵੈਸੇ ਤਾਂ ਅੱਗੇ ਕਸਟਮਰ ਹੈਗੇ ਨੇ ਬਹੁਤ ਸਾਰੇ।
ਅ, ਸੋ ਅ, ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਅ, ਇੱਥੇ ਉਹ ਸਾਰਾ ਕੁਝ ਜਿਹੜਾ ਹੈ ਉਹ ਕ- ਅ, ਚੱਲਦਾ ਐਜ਼ ਬਾਰ, ਤੇ ਉਹਦੇ ਨਾਲ ਹੀ ਪੀਜ਼ਾ ਬਣਾਉਣ ਵਾਲੀਆਂ ਅ, ਜਿਹੜੀਆਂ ਫੋਰਨੋਜ਼ ਹੁੰਦੀਆਂ ਜਾਂ ਜਿਹਨੂੰ ਕਹਿ ਲਈਏ ਆਪਾਂ ਅ, ਹੋਰ ਵੀ ਇਹਦੇ ਲਈ ਸ਼ਬਦ ਜਿਹੜੇ ਉਹ ਵਰਤੇ ਜਾਂਦੇ ਆ। ਸੋ ਇਸ ਤਰੀਕੇ ਨਾਲ ਇਹ ਕੰਮ ਹੁੰਦਾ। ਤੇ ਤੇ ਸੋ ਇਹ ਕਸਟਮਰ ਵੀ ਜਿਹੜੇ ਨੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ। ਬਾਹਰਲੇ ਪਾਸੇ ਵੀ ਬਹਿਣ ਨੂੰ ਬੜਾ ਵਧੀਆ ਸੋਹਣਾ ਇਹਨਾਂ ਨੇ ਜਗਾੜਮੈਂਟ ਬਣਾਇਆ ਹੋਇਆ। ਸੋ ਤੁਹਾਨੂੰ ਮੈਂ ਦਿਖਾ ਦਿੰਦਾ, ਅ, ਬਾਹਰ ਇੱਕ ਤਾਂ ਬਾਰਿਸ਼ ਹੋ ਰਹੀ ਹੈ, ਇੱਕ ਤਾਂ ਬਾਹਰ ਮੀਂਹ ਪੈ ਰਿਹਾ, ਬਹੁਤ ਸੋਹਣਾ ਖੂਬਸੂਰਤੀ ਹੈ, ਤੇ ਇੱਧਰ ਟੇਬਲ ਲੱਗੇ ਹੋਏ ਨੇ। ਤੁਸੀਂ ਭਾਜੀ ਇੱਧਰੋਂ ਦੀ ਆ ਕੇ ਜੇ ਇੱਧਰ ਨੂੰ ਦਿਖਾ ਦਿਓ ਤੇ ਆਨੰਦ ਲੈ ਰਹੇ ਗੋਰੇ ਵੀ ਤੁਸੀਂ ਨਾਲੋਂ ਨਾਲ ਦੇਖ ਲਓ, ਅ, ਮੌਸਮ ਦਾ ਆਨੰਦ ਤੇ ਜਾਂ ਹੋਰ ਸਾਰੀ ਗੱਲਬਾਤ ਜਿਹੜੀ ਹੈਗੀ ਹੈ। ਇੱਧਰ ਵੀ ਮਾੜੀ ਜਿਹੀ ਝਾਤੀ ਜਿਹੜੀ ਹੈਗੀ ਉਹ ਮਰਵਾ ਦਿਓ। ਸੋ ਇਹ ਕੰਮਕਾਰ ਹੈਗੇ ਨੇ Portugal ਦੇ ਵਿੱਚ ਪੰਜਾਬੀਆਂ ਦੇ, ਤੇ ਆਸ ਕਰਦਾ ਤੁਹਾਨੂੰ ਇਹ ਜਿਹੜੀ ਵੀਡੀਓ ਹੈ ਪਸੰਦ ਆਈ ਹੋਵੇਗੀ। ਸੋ ਹੋਰ ਵੀ ਆਪਾਂ ਗੋ- ਕੋਸ਼ਿਸ਼ ਕਰਦੇ ਹਾਂ ਇੱਥੋਂ ਤੁਹਾਨੂੰ ਕੋਈ ਨਾ ਕੋਈ ਕੰਟੈਂਟ ਹੋਰ ਬਣਾ ਕੇ ਦਿਖਾਈਏ। ਦੇਖਦੇ ਰਹੋ PRIDE PUNJAB TV. ਮਿਲਦੇ ਹਾਂ ਜੀ ਫਿਰ।